ਤੁਹਾਨੂੰ ਦੱਸਾਂਗੇ ਅੱਗੇ ਵੀ ਇਹਨੇ ਆਣਾ, 27 ਚ ਵੀ ਨਹੀਂ ਆਣਾ, ਫਿਰ ਦੱਸਾਂਗੇ 27 ਕੀ ਹਾਲ ਕਰਨਾ ਇਹਦਾ ਅਸੀਂ।
ਕਿਆ ਹੋਇਆ?
ਠੀਕ ਹੈ ਨਾ?
ਨਹੀਂ, ਹੁਣ ਹੋਇਆ ਕਿਆ?
ਸਾਨੂੰ ਮਿਲਣੀ ਤਾਂ ਧੱਕੇ ਮਾਰ ਕੇ ਉਹ ਤੱਕ ਲੈ ਗਏ, ਧੱਕੇ ਮਾਰ ਕੇ। ਇਹਨਾਂ ਕਿਆ ਕੋ ਧੱਕੇ ਮਾਰਿਆ ਹੱਕ ਪੁਲਿਸ ਦਾ। ਅਸੀਂ ਭਲਵਾਨ ਸਿੰਘ ਨਾਲ ਖੜਿਆ, ਕੋਈ ਗੱਲ ਨਹੀਂ ਕੀਤੀ ਇਹਨਾਂ ਦੀ। ਠੀਕ ਹੈ ਨਾ?
ਕੀ ਗੱਲ ਕਰਨੀ ਸੀ?
ਅਸੀਂ ਲੈਂਡ ਪੁਲਿਸ ਦੀ ਗੱਲ ਕਰਨੀ ਸੀ ਪੁਲਿਸ ਨਾਲ, ਇਹਨਾਂ ਨਾਲ ਸੀਐਮ ਨਾਲ। ਅਸੀਂ ਗੱਲ ਲੜਨਾ ਥੋੜ੍ਹਾ ਆਏ ਯਾਰ, ਅਸੀਂ ਗੱਲ ਕਰਨੀ ਆ ਵੀ ਭਾਈ ਤਾਂ 65,532 ਕਿੱਲਾ ਕਿਹਨੂੰ ਦੇਣਾ? ਉਹ ਕੇਜਰੀਵਾਲ ਨੂੰ ਦੇਣਾ, ਕਿਹਨੂੰ ਦੇਣਾ?
ਤੇ ਤੁਹਾਨੂੰ ਗੱਲ ਕਰਨ ਨਹੀਂ ਦਿੱਤੀ
ਇਹ
ਗੱਲ ਹੋਈ ਨਹੀਂ?
ਗੱਲ।
ਗੱਲ ਕਰਨੀ ਦਿੱਤੀ। ਦੇਖੋ, ਅੱਗੇ ਤਾਂ ਪੁਲਿਸ ਦਾ ਪਤਾ ਲੱਗ ਗਿਆ, ਅਸੀਂ ਵੀ ਇੱਥੇ ਹੀ ਰਹਿਣਾ, ਡਾਂਗਾ ਮਾਰਾਂਗੇ ਪੁਲਿਸ ਦੇ ਸਿਰ ਚ ਆਉਣ ਅੱਗੇ ਵਾਸਤੇ, ਜੋ ਹੋਊਗਾ ਦੇਖੀ ਜਾਊਗਾ। ਠੀਕ ਹੈ?
ਮਾਨ ਸਾਹਿਬ ਨਾਲ ਫਿਰ ਗੱਲ ਹੋਈ ਨਹੀਂ ਤੁਹਾਡੀ?
ਗੱਲ ਹੋਣੀ ਤੇ ਗੁਰਮੀਤ ਸਾਹਿਬ ਵੀ ਕਹਿੰਦੇ ਆ, ਸਾਰੇ ਕਹਿੰਦੇ ਗੱਲ ਕਰਨੀ, ਗੱਲ ਕਰਨੀ ਆ। ਕਿਹਨੇ ਗੱਲ ਨਹੀਂ ਕਰਨੀ ਹੁੰਦੀ ਸਾਡੀ। ਸਾਡੀ ਬੇਨਤੀ ਆ, ਭਗਵੰਤ ਮਾਨ ਨੂੰ ਮੁਰਦਾਬਾਦ ਕਹਾਂਗੇ ਅੱਜ ਤੋਂ ਬਾਅਦ। ਜੋ 2027 ਚ ਆਊਗਾ, ਉਹਦਾ ਡੰਡੇ ਮਾਰਾਂਗੇ ਸੱਚ ਕੋਈ ਬੰਦਾ ਆਇਆ 2027 ਵਿੱਚ ਵੋਟਾਂ ਲੈਣ ਦੇ ਪਿੰਡਾਂ ਵਿੱਚ। ਇਹ ਸਾਡਾ ਸ਼ਾਂਤੀ ਵਾਲਾ ਇਲਾਕਾ ਹੈ।
ਕਿਹੜੀ ਯੂਨੀਅਨ ਹੈ ਤੁਹਾਡੀ?
ਮੇਰੀ ਲੱਖੋਵਾਲ ਯੂਨੀਅਨ ਜੀ, ਬੀਕਜੂ ਲੱਖੋਵਾਲ, ਮੈਂ ਸੀਨੀਅਰ ਵੀ ਪ੍ਰਧਾਨ ਆ Chamkaur Sahib ਤੋਂ।
ਕੀ ਨਾਮ ਤੁਹਾਡਾ?
ਮੇਰਾ ਜਤਿੰਦਰ ਸਿੰਘ ਜੱਜੂ, ਪਿੰਡ ਖੋਖਰ। ਤੁਹਾਨੂੰ ਦੱਸਾਂਗੇ ਅੱਗੇ ਵੀ ਇਹਨੇ ਆਣਾ, 27 ਚ ਵੀ ਨਹੀਂ ਆਣਾ, ਫਿਰ ਦੱਸਾਂਗੇ 27 ਕੀ ਹਾਲ ਕਰਨਾ ਇਹਦਾ ਅਸੀਂ।
ਕਿਆ ਹੋਇਆ?
ਠੀਕ ਹੈ ਨਾ?
ਨਹੀਂ, ਹੁਣ ਹੋਇਆ ਕਿਆ?
ਸਾਨੂੰ ਮਿਲਣੀ ਤਾਂ ਧੱਕੇ ਮਾਰ ਕੇ ਉਹ ਤੱਕ ਲੈ ਗਏ, ਧੱਕੇ ਮਾਰ ਕੇ। ਇਹਨਾਂ ਕਿਆ ਕੋ ਧੱਕੇ ਮਾਰਿਆ ਹੱਕ ਪੁਲਿਸ ਦਾ। ਅਸੀਂ ਭਲਵਾਨ ਸਿੰਘ ਨਾਲ ਖੜਿਆ, ਕੋਈ ਗੱਲ ਨਹੀਂ ਕੀਤੀ ਇਹਨਾਂ ਦੀ। ਠੀਕ ਹੈ ਨਾ?
ਕੀ ਗੱਲ ਕਰਨੀ ਸੀ?
ਅਸੀਂ ਲੈਂਡ ਪੁਲਿਸ ਦੀ ਗੱਲ ਕਰਨੀ ਸੀ ਪੁਲਿਸ ਨਾਲ, ਇਹਨਾਂ ਨਾਲ ਸੀਐਮ ਨਾਲ। ਅਸੀਂ ਗੱਲ ਲੜਨਾ ਥੋੜ੍ਹਾ ਆਏ ਯਾਰ, ਅਸੀਂ ਗੱਲ ਕਰਨੀ ਆ ਵੀ ਭਾਈ ਤਾਂ 65,532 ਕਿੱਲਾ ਕਿਹਨੂੰ ਦੇਣਾ? ਉਹ ਕੇਜਰੀਵਾਲ ਨੂੰ ਦੇਣਾ, ਕਿਹਨੂੰ ਦੇਣਾ?
ਤੇ ਤੁਹਾਨੂੰ ਗੱਲ ਕਰਨ ਨਹੀਂ ਦਿੱਤੀ
ਇਹ
ਗੱਲ ਹੋਈ ਨਹੀਂ?
ਗੱਲ।
ਗੱਲ ਕਰਨੀ ਦਿੱਤੀ। ਦੇਖੋ, ਅੱਗੇ ਤਾਂ ਪੁਲਿਸ ਦਾ ਪਤਾ ਲੱਗ ਗਿਆ, ਅਸੀਂ ਵੀ ਇੱਥੇ ਹੀ ਰਹਿਣਾ, ਡਾਂਗਾ ਮਾਰਾਂਗੇ ਪੁਲਿਸ ਦੇ ਸਿਰ ਚ ਆਉਣ ਅੱਗੇ ਵਾਸਤੇ, ਜੋ ਹੋਊਗਾ ਦੇਖੀ ਜਾਊਗਾ। ਠੀਕ ਹੈ?
ਮਾਨ ਸਾਹਿਬ ਨਾਲ ਫਿਰ ਗੱਲ ਹੋਈ ਨਹੀਂ ਤੁਹਾਡੀ?
ਗੱਲ ਹੋਣੀ ਤੇ ਗੁਰਮੀਤ ਸਾਹਿਬ ਵੀ ਕਹਿੰਦੇ ਆ, ਸਾਰੇ ਕਹਿੰਦੇ ਗੱਲ ਕਰਨੀ, ਗੱਲ ਕਰਨੀ ਆ। ਕਿਹਨੇ ਗੱਲ ਨਹੀਂ ਕਰਨੀ ਹੁੰਦੀ ਸਾਡੀ। ਸਾਡੀ ਬੇਨਤੀ ਆ, ਭਗਵੰਤ ਮਾਨ ਨੂੰ ਮੁਰਦਾਬਾਦ ਕਹਾਂਗੇ ਅੱਜ ਤੋਂ ਬਾਅਦ। ਜੋ 2027 ਚ ਆਊਗਾ, ਉਹਦਾ ਡੰਡੇ ਮਾਰਾਂਗੇ ਸੱਚ ਕੋਈ ਬੰਦਾ ਆਇਆ 2027 ਵਿੱਚ ਵੋਟਾਂ ਲੈਣ ਦੇ ਪਿੰਡਾਂ ਵਿੱਚ। ਇਹ ਸਾਡਾ ਸ਼ਾਂਤੀ ਵਾਲਾ ਇਲਾਕਾ ਹੈ।
ਕਿਹੜੀ ਯੂਨੀਅਨ ਹੈ ਤੁਹਾਡੀ?
ਮੇਰੀ ਲੱਖੋਵਾਲ ਯੂਨੀਅਨ ਜੀ, ਬੀਕਜੂ ਲੱਖੋਵਾਲ, ਮੈਂ ਸੀਨੀਅਰ ਵੀ ਪ੍ਰਧਾਨ ਆ Chamkaur Sahib ਤੋਂ।
ਕੀ ਨਾਮ ਤੁਹਾਡਾ?
ਮੇਰਾ ਜਤਿੰਦਰ ਸਿੰਘ ਜੱਜੂ, ਪਿੰਡ ਖੋਖਰ।